ਉੱਨੀ ਸੌ ਚੁਰਾਸੀ ਦੇ ਵਿੱਚ ਜੋ ਵੀ ਘਟਨਾਕ੍ਰਮ ਵਾਪਰਿਆ, ਅਗਰ ਸਾਡੇ ਆਪਣੇ ਕੁਝ ਮਸੰਦ ਨਾ ਹੁੰਦੇ ਸ਼ਾਮਿਲ ਤਾਂ ਉਸ ਚੀਜ਼ ਨੂੰ ਰੋਕਿਆ ਜਾ ਸਕਦਾ ਸੀ?
ਹੂੰ ਹੂੰ ਜੇ ਆਪਣੇ ਲੀਡਰ ਚਾਹੁੰਦੇ ਤਾਂ ਬਿਲਕੁਲ ਦਰਬਾਰ ਸਾਹਿਬ ਦੇ ਉੱਤੇ ਹਮਲਾ ਨਹੀਂ ਸੀ ਹੋ ਸਕਦਾ, ਬਿਲਕੁਲ ਸੰਤ ਜਰਨੈਲ ਸਿੰਘ ਨੂੰ ਕੋਈ ਮਾਰਿਆ ਨਹੀਂ ਸੀ ਜਾ ਸਕਦਾ।
ਨਹੀਂ ਸੀ ਹੋਣਾ, ਬਿਲਕੁਲ।
ਆਪਾਂ ਇਹਨਾਂ ਨੂੰ ਵੱਡੇ ਲੀਡਰ ਸਮਝਦੇ ਸਾਂ ਆਪਣੇ, ਉਹ ਅੰਦਰੋਂ ਅੰਦਰ ਹੀ ਉਹਨਾਂ ਦੇ ਨਾਲ ਮਿਲੇ ਹੋਏ ਸਨ।
ਕਹਿ ਸਕਦੇ ਹਾਂ ਗੁਰੂ ਘਰਾਂ ਦੀਆਂ ਗੋਲਕਾਂ ਦਿਖਦੀਆਂ ਸੀ ਜਿਹਨਾਂ ਦੇ ਉੱਤੇ ਅੱਜ ਤੱਕ ਇਹ ਕਾਬਜ਼ ਹੋਏ
ਬਿਲਕੁਲ, ਇਹਨਾਂ ਨੇ ਗੁਰੂ ਘਰ ਦੀਆਂ ਗੋਲਕਾਂ ਵੀ ਖੁੱਲ੍ਹੇ ਆਮ ਲੁੱਟੀਆਂ ਤੇ ਇਹਨਾਂ ਨੇ ਸਰਕਾਰ ਦੇ ਪੈਸੇ ਵੀ ਖੁੱਲ੍ਹੇ ਆਮ ਲੁੱਟੇ।
ਜੀ।
ਸਮਰਥਨ ਦਿੱਤਾ ਸੀ, ਤਿੰਨ ਤਿੰਨ ਵਾਰ, ਪੰਜ ਪੰਜ ਵਾਰ ਮੁੱਖ ਮੰਤਰੀ ਬਣਾਇਆ। ਇਹ ਲੋਕ ਸਾਡਾ ਮਸਲਾ ਹੱਲ ਕਿਉਂ ਨਹੀਂ ਕਰ ਸਕੇ? ਹਾਂ ਬਿਲਕੁਲ,
ਪਰ ਜੋ ਇਸ ਵੇਲੇ ਪਾੜ ਪਿਆ ਹੋਇਆ ਹੈ, ਤੁਹਾਨੂੰ ਲੱਗਦਾ ਕਿ ਉਹ ਤੀਜਾ ਬਦਲ ਮਿਲ ਸਕੂਗਾ ਜਾਂ ਜਿਹੜੀ ਰਵਾਇਤੀ ਪਾਰਟੀਆਂ ਨੇ ਉਹੀ ਰਹਿਣਗੀਆਂ?
ਇੱਕ ਪਾਸੇ ਕਾਂਗਰਸ ਹੈ, ਦੁੱਖ ਹੀ ਦੁੱਖ ਪਾਏ ਨੇ, ਕਦੇ ਕੋਈ ਅਸੀਂ ਦੇਖਿਆ ਤਾਂ ਹੈ ਨਹੀਂ ਇਹਨਾਂ ਨੇ ਪੰਜਾਬ ਵਾਸਤੇ ਕੁਝ ਚੰਗਾ ਕੀਤਾ ਹੋਵੇ। ਦੂਸਰੇ ਪਾਸੇ ਅਕਾਲੀ ਦਲ ਜਿਹੜਾ ਹੈਗਾ ਉਹ ਸਿੱਧਾ ਸਾਡੀ ਤਰਾਸਦੀ ਵਾਸਤੇ ਜ਼ਿੰਮੇਵਾਰ ਹੈ। ਉਸ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਲੋਕਾਂ ਨੂੰ ਦੇ ਨਾਲ ਸਾਜ਼ਿਸ਼ ਕਰਕੇ ਕੀਤੀ।